ਸਤਾਰਾਂ ਸਾਲਾਂ ਦੀ ਉਮਰ ਦੇ ਵਿੱਚ ਪੁੱਤ ਦਾ ਕੀਤਾ ਵਿਆਹ, ਕਿਹਾ ਮੈਂ ਨਹੀਂ ਮੰਨਦਾ ਕਾਨੂੰਨ। ਪੁਲਿਸ ਨੇ ਦਾਦੇ ਤੇ ਸਹੁਰੇ ਸਮੇਤ ਹੀ ਚੱਕ ਲਿਆ ਪਿਓ। ਸੋ ਜਿੱਥੇ ਅ, ਸਮਾਂ ਇੱਕ ਨਿਸ਼ਚਿਤ ਕੀਤਾ ਹੋਇਆ ਹੈਗਾ ਵਿਆਹ ਦੇ ਲਈ, ਮੁੰਡੇ ਦੀ ਉਮਰ ਇੱਕੀ ਸਾਲ ਦੀ ਹੋਣੀ ਚਾਹੀਦੀ ਤੇ ਕੁੜੀ ਦੀ ਉਮਰ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਕਈ ਲੋਕ ਇਸ ਚੀਜ਼ ਨੂੰ ਨਹੀਂ ਮੰਨ ਰਹੇ ਤੇ ਕਹਿ ਰਹੇ ਨੇ ਕਿ ਅਸੀਂ ਕਾਨੂੰਨ ਨੂੰ ਨਹੀਂ ਮੰਨਦੇ ਤੇ ਛੋਟੀ ਉਮਰ 'ਚ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ। ਪਰ ਜਦੋਂ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਪੁਲਿਸ ਕਾਰਵਾਈਆਂ ਬਣਦੀਆਂ ਨਹੀਂ ਹੈ। ਸੋ ਜ਼ਿਕਰ ਤੁਹਾਡੇ ਨਾਲ ਕਰ ਰਹੇ ਹਾਂਗੇ ਅ, ਦੋ ਹਜ਼ਾਰ ਬਾਈ ਅ, ਦੀ ਘਟਨਾ ਦਾ। ਨਵੰਬਰ ਮਹੀਨੇ ਦੇ ਵਿੱਚ ਮੋਹਾਲੀ ਦੇ ਰਹਿਣ ਵਾਲੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਪੁੱਤਰ ਦਾ ਵਿਆਹ ਕੀਤਾ ਗਿਆ ਸੀਗਾ ਤੇ ਇਹ ਕਹਿ ਦਿੱਤਾ ਗਿਆ ਸੀ ਕਿ ਮੈਂ ਕਿਸੇ ਵੀ ਕਾਨੂੰਨ ਨੂੰ ਨਹੀਂ ਮੰਨਦਾ, ਤਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਉਸ ਦਾ ਵਿਆਹ ਹੋ ਗਿਆ। ਤਾਂ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ, ਜਿਸ ਤਹਿਤ ਸਹੁਰਾ, ਦਾਦਾ ਤੇ ਪਿਓ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਸਤਾਰਾਂ ਸਾਲ ਦੀ ਉਮਰ 'ਚ ਇੱਕ ਨੌਜਵਾਨ ਦਾ ਵਿਆਹ ਕਰਨ ਦੇ ਦੋਸ਼ ਦੇ ਵਿੱਚ ਸੋਹਾਣਾ ਥਾਣਾ ਪੁਲਿਸ ਨੇ ਪਰਿਵਾਰ ਦੇ ਤਿੰਨ ਮੈਂਬਰਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਥਾਣਾ ਸੋਹਾਣਾ ਪੁਲਿਸ ਨੇ Prevention of Child Act Marriage ਤਹਿਤ ਕਾਰਵਾਈ ਕਰਦਿਆਂ ਨੌਜਵਾਨ ਦੇ ਪਿਤਾ ਹਰਪਾਲ ਸਿੰਘ, ਦਾਦਾ ਅਮਰਜੀਤ ਸਿੰਘ ਅਤੇ ਸਹੁਰੇ ਦਿਲਵਰ ਸਿੰਘ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਹੈ। ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਰਜਿੰਦਰ ਸਿੰਘ ਨੇ ਦੱਸਿਆ ਕਿ ਚੌਦਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਹਰਪਾਲ ਨੇ ਆਪਣੇ ਮੁੰਡੇ ਦਿਲਪ੍ਰੀਤ ਸਿੰਘ ਦਾ ਵਿਆਹ ਅਮਨਦੀਪ ਕੌਰ ਦੇ ਨਾਲ ਕੀਤਾ ਸੀਗਾ, ਤਾਂ ਉਸ ਸਮੇਂ ਦਿਲਪ੍ਰੀਤ ਦੀ ਉਮਰ ਕਰੀਬ ਸਤਾਰਾਂ ਸਾਲ ਸੀ। ਸ਼ਿਕਾਇਤਕਰਤਾ ਨੇ ਇਹ ਦੱਸਿਆ ਕਿ ਨੌਜਵਾਨ ਦੀ ਉਮਰ ਅ, ਦੀ ਕਾਨੂੰਨੀ ਉਮਰ ਜਿਹੜੀ ਇੱਕੀ ਸਾਲ ਦੀ ਹੁੰਦੀ ਹੈ ਤੇ ਦਿਲਪ੍ਰੀਤ ਦੀ ਉਮਰ ਅ, ਮਸਾਂ ਸਤਾਰਾਂ ਕੁ ਸਾਲ ਦੀ ਸੀਗੀ, ਤਾਂ ਇਸ ਲਈ ਅ, ਇਹ ਵਿਆਹ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ। ਪਰ ਦਿਲਪ੍ਰੀਤ ਦੇ ਪਿਤਾ ਕਹਿੰਦੇ ਕਿ ਇਹ ਉਹਨਾਂ ਨੇ ਧੱਕੇ ਨਾਲ ਵਿਆਹ ਕਰਵਾ ਦਿੱਤਾ। ਉਹ ਕਹਿੰਦੇ ਕਿ ਮੈਂ ਇਸ ਕਾਨੂੰਨ ਨੂੰ ਨਹੀਂ ਮੰਨਦਾ, ਤਾਂ ਇਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ। ਪੁਲਿਸ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਰਿਪੋਰਟ ਤਿਆਰ ਕਰ ਲਈ ਗਈ ਤੇ ਐਸਐਸਪੀ ਦੇ ਹੁਕਮਾਂ ਦੇ ਤਹਿਤ ਇਹ ਕਾਰਵਾਈ ਹੋਈ ਹੈਗੀ। ਅ, ਪਿਤਾ ਹਰਪਾਲ ਸਿੰਘ, ਦਾਦਾ ਅਮਰਜੀਤ ਸਿੰਘ ਤੇ ਸਹੁਰਾ ਦਿਲਵਰ ਸਿੰਘ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਹੈ, ਰਜਿੰਦਰ ਸਿੰਘ ਦੇ ਵੱਲੋਂ ਇਹ ਰਿਪੋਰਟ ਲਿਖਾਈ ਗਈ ਸੀ ਕਿ ਤੋਂ ਸਿੱਧੇ ਤੌਰ ਤੇ ਅ, ਆਪਾਂ ਕਹਿ ਸਕਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਇੱਥੇ ਯੂਥ ਬਹੁਤ ਹੀ ਛੋਟੀ ਉਮਰ ਦੇ ਵਿੱਚ ਮੈਚੁਰ ਦਿਖਣ ਲੱਗ ਜਾਂਦਾ ਹੈਗਾ, ਤਾਂ ਬਹੁਤ ਜਲਦੀ ਅਸੀਂ ਡਿਸੀਜਨ ਲੈ ਜਾਂਦੇ ਹਾਂ। ਬਹੁਤ ਛੋਟੀ ਉਮਰ ਹੁੰਦੀ ਆ, ਅ, ਸੋਲਾਂ ਸਾਲ ਤੋਂ ਲੈ ਕੇ ਇੱਕੀ ਬਾਈ ਸਾਲ ਤੱਕ, ਜਾਂ ਕਹਿ ਸਕਦੇ ਹਾਂ ਚਲੋ ਇੱਕੀ ਸਾਲ ਤੋਂ ਬਾਅਦ ਤਾਂ ਵਿਆਹ ਹੀ ਅਲਾਓ ਹੋ ਜਾਂਦਾ ਕਿ ਇੱਕੀ ਸਾਲ ਦੀ ਉਮਰ 'ਚ ਵਿਆਹ ਹੋ ਜੇ, ਪਰ ਛੋਟੀ ਉਮਰ ਦੇ ਵਿੱਚ ਵਿਆਹ ਕਰਨਾ, ਉਸ ਬੱਚੇ ਨੂੰ ਅ, ਕਿਤਾਬਾਂ ਤੋਂ ਛੱਡ ਕੇ ਤੁਸੀਂ ਇੱਕ ਨਵੀਂ ਜ਼ਿੰਦਗੀ ਦੇ ਵਿੱਚ, ਇੱਕ ਜ਼ਿੰਮੇਵਾਰੀਆਂ ਦੇ ਵਿੱਚ ਜਿਹੜਾ ਅ, ਭੇਜ ਰਹੇ ਹੋ, ਉਹਦੀ ਜ਼ਿੰਦਗੀ 'ਚ ਜ਼ਿੰਮੇਵਾਰੀਆਂ ਦਾ ਬੋਝ ਸਿੱਟ ਰਹੇ ਹੋਗੇ, ਅ, ਤਾਂ ਇਹ ਵੱਡਾ ਇੱਕ ਸਵਾਲ ਬਣਦਾ ਸਾਡੇ ਪੰਜਾਬ ਦੇ ਵਿੱਚ। ਇਸ ਤਰ੍ਹਾਂ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ। ਕਿਉਂ ਨਹੀਂ ਮਾਪੇ ਆਪਣੇ ਬੱਚਿਆਂ ਨੂੰ ਸਮਝਦੇ ਕਿ ਬੱਚੇ ਪੜ੍ਹ ਕੇ ਕੁਝ ਬਣ ਨਹੀਂ ਸਕਦੇ ਜਾਂ ਵਿਆਹ ਕਰਨਾ ਹੀ ਸਹੀ ਹੈ?